ਉਦਾਸ ਮਨੁੱਖਾਂ ਨੇ ਫਿਰ ਨਿਰੰਕਾਰ ਦੀ ਤਲਾਸ਼ ਕੀਤੀ, ਖੋਜ ਕੀਤੀ ਹੈ। ਸਾਹਿਬ ਇਸ ਵਾਸਤੇ ਕਹਿੰਦੇ ਨੇ, ਅਗਰ ਕੋਈ ਕਰਮ ਚੱਲ ਰਹੇ ਨੇ ਲੇਕਿਨ ਜਪਣਾ ਨਹੀਂ, ਅਜੇ ਇਸ ਨੂੰ ਸਮਝ ਨਹੀਂ ਆਈ, ਅਜੇ ਧਾਰਮਿਕ ਪੀੜਾ ਆਰੰਭ ਨਹੀਂ ਹੋਈ। ਮਨੁੱਖ ਥੋੜਾ ਜਿਹਾ ਰਸ ਦੇ ਚ ਬੈਠਾ ਹੈ, ਆਨੰਦ ਦੇ ਚ ਬੈਠਾ ਹੈ, ਕਹਿੰਦਾ ਲੈ ਇੱਕ ਘੰਟਾ ਇੰਜ ਲੰਘ ਗਿਆ ਜਿਵੇਂ ਇੱਕ ਮਿੰਟ। ਘੰਟਾ ਸੱਠ ਮਿੰਟ ਦਾ ਹੀ ਸੀ, ਇੱਕ ਮਿੰਟ ਦਾ ਨਹੀਂ ਸੀ। ਪਰ ਮਨ ਦੀ ਘੜੀ ਕੁਛ ਹੋਰ ਦੱਸਦੀ ਹੈ। ਪਰਮਾਤਮਾ ਨੇ ਜਿਹੜਾ ਅੰਦਰ ਸਾਡੇ ਇਹ ਫਿੱਟ ਕੀਤਾ ਹੋਇਆ ਹੈ, ਮਨ ਬਣਾਇਆ ਹੈ, ਇਹ ਦੁੱਖ ਦੇ ਸਮਾਂ ਕੁਛ ਹੋਰ ਦੱਸਦਾ ਹੈ, ਸੁੱਖ ਦੇ ਚ ਕੁਛ ਹੋਰ ਦੱਸਦਾ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਵਕਤ ਛੋਟਾ ਹੋ ਜਾਂਦਾ ਹੈ। ਔਰ ਮਹਾ ਸੁੱਖ ਜਿਸ ਨੂੰ ਸਮਾਧੀ ਕਹਿੰਦੇ ਨੇ, ਸਮਾਂ ਖੋ ਜਾਂਦਾ ਹੈ, ਉਹਨੂੰ ਕਹਿੰਦੇ ਨੇ ਅਕਾਲ, ਟਾਈਮਲੈਸ, ਕੋਈ ਵਕਤ ਨਹੀਂ, ਸਮਾਂ ਨਹੀਂ, ਕੋਈ ਵਕਤ ਨਹੀਂ। ਅਕਾਲ ਆ ਕੇ ਸੰਸਕ੍ਰਿਤ ਦਾ ਸ਼ਬਦ ਅਕਾਲ, ਕਾਲ ਸਮੇਂ ਨੂੰ ਕਹਿੰਦੇ ਨੇ, ਵਕਤ ਨੂੰ ਕਹਿੰਦੇ, ਅਕਾਲ ਵਕਤ ਨਹੀਂ, ਹੋ ਗਿਆ ਵਕਤ। ਮੈਂ ਸੰਤ ਮਾਲ ਪੜ੍ਹ ਰਿਹਾ ਸੀ, ਸੰਤ ਬਾਬਾ ਅਤਰ ਸਿੰਘ ਦੀ ਜੀਵਨ ਕਥਾ। ਸੇਵਾਦਾਰ ਨੇ ਅੱਗੋਂ ਭੋਜਨ ਰੱਖਿਆ, ਮਸਤੂਆਣੇ ਦੀ ਗੱਲ, ਬੁਰਕੀ ਮੂੰਹ ਚ ਪਾਈ, ਆਖਿਆ ਹੇ ਪ੍ਰਭੂ, ਤੂੰ ਭੋਜਨ ਦੇ ਰੂਪ ਦੇ ਚ ਵੀ ਇਤਨਾ ਸਵਾਦੀ ਹੈ ਤੇ ਭਜਨ ਦੇ ਰੂਪ ਦੇ ਤੇ ਮਹਾ ਸਵਾਦੀ ਹੈ। ਬੁਰਕੀ ਥੱਲੇ ਗਈ, ਵਾਹਿਗੁਰੂ ਨਿਕਲਿਆ, ਜੁੜ ਗਏ। ਸੁਨ ਸਮਾਦ ਅਨਹਦ ਤੇ ਨਾਦ, ਕਹਿਣ ਨ ਜਾਈ ਅਚਰਜ ਬਿਸਮਾਦ। ਹਿਰਦਾ ਨਿਰਵਿਚਾਰ ਹੋ ਜਾਂਦਾ ਹੈ, ਵਿਚਾਰ ਸੁੰਨ ਹੋ ਜਾਂਦਾ ਹੈ। ਜਦ ਕਾਫੀ ਦੇਰ ਤੱਕ ਉਸ ਹਾਲਤ ਵਿੱਚ ਰਹੇ ਤਾਂ ਸੇਵਾਦਾਰ ਥਾਲੀ ਚੁੱਕ ਲਏ। ਇਹ ਹਾਲਤ ਉਹਨਾਂ ਦੀ ਪੰਦਰਾਂ ਦਿਨ ਰਹੀ। ਸੰਤ ਮਾਲ ਦੀ ਗਾਥਾ ਹੈ। ਪੰਦਰਾਂ ਦਿਨ ਤੋਂ ਬਾਅਦ ਸਮਾਧੀ ਤੋਂ ਜਦ ਉਥਾਨ ਹੋਏ, ਕਹਿੰਦੇ ਨੇ ਸੇਵਾਦਾਰ ਨੇ ਸੋਚਿਆ ਉਸ ਦਿਨ ਨਹੀਂ ਖਾਧਾ ਸੀ ਤੇ ਹੁਣ ਪੰਦਰਾਂ ਦਿਨ ਲੰਘ ਗਏ। ਉਸ ਵਿਚਾਰੇ ਨੇ ਆਪਣੀ ਸਮਝ ਦੇ ਮੁਤਾਬਕ ਜਲਦੀ ਜਲਦੀ ਲੰਗਰ ਬਣਾਉਣਾ ਸ਼ੁਰੂ ਕੀਤਾ ਜੋ ਬਾਬਾ ਜੀ ਛਕਦੇ ਸਨ, ਸਾਦਾ ਜਿਹਾ ਭੋਜਨ। ਥੋੜੀ ਜਿਹੀਆਂ ਦੇਰ ਵਿੱਚ ਤਿਆਰ ਕਰਕੇ ਲਿਆ, ਅੱਗੋਂ ਰੱਖ ਕਹਿੰਦਾ ਬਾਬਾ ਜੀ ਛਕ ਲਓ। ਸੰਤ ਅਤਰ ਸਿੰਘ ਕਹਿੰਦੇ ਨੇ ਭੋਲਿਆ, ਹੁਣੇ ਛਕਾ ਕੇ ਗਿਆ, ਹੁਣੇ ਫਿਰ ਲਿਆਇਆ।
ਹੱਥ ਜੋੜ ਕੇ ਉਸਨੇ ਆਖਿਆ, ਨਹੀਂ ਬਾਬਾ ਜੀ, ਪੰਦਰਾਂ ਦਿਨ ਹੋਏ ਨੇ ਮੈਂ ਲਿਆਂਦਾ ਸੀ ਭੋਜਨ, ਉਹ ਵੀ ਤੁਸੀਂ ਇੱਕ ਬੁਰਕੀ ਛਕੀ ਸੀ, ਹੁਣੇ ਤੇ ਨਹੀਂ ਲਿਆਂਦਾ ਮੈਂ। ਤੇ ਬੋਲੀ ਮਾਲਵੇ ਦੀ ਹਾਲਾ, ਪੰਦਰਾਂ ਦਿਨ, ਪੰਦਰਾਂ ਦਿਨ ਇੰਜ ਲੰਘੇ ਜਿਵੇਂ ਇੱਕ ਸੈਕਿੰਡ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਮਹਾ ਸੁੱਖ ਦੇ ਸਮਾਂ ਬਿਲਕੁਲ ਖੋ ਜਾਂਦਾ ਹੈ। ਇਹ ਗੱਲਾਂ ਮਾਤਰ ਨਹੀਂ ਨੇ, ਰੋਜ਼ ਦੀ ਤੁਹਾਡੀ ਜ਼ਿੰਦਗੀ 'ਚ ਵੀ ਘਟਦਾ ਹੋਵੇਗਾ। ਕਿਧਰੇ ਰਸ 'ਚ ਬੈਠੇ ਹੋ, ਕਿਧਰੇ ਸੁੱਖ ਮਿਲ ਰਿਹਾ ਹੈ, ਦੋ ਘੰਟੇ ਇੰਜ ਲੰਘੇ ਜਿਵੇਂ ਦੋ ਮਿੰਟ। ਕਿਧਰੇ ਬੇਚੈਨ ਹੈ ਤਬੀਅਤ, ਪਰੇਸ਼ਾਨ ਹੈ, ਬੋਰ ਹੋ ਰਿਹਾ, ਤਾਲਮੇਲ ਨਹੀਂ ਬੈਠ ਰਿਹਾ, ਇੱਕ ਮਿੰਟ ਇੰਜ ਲੰਘ ਰਿਹਾ ਜਿਵੇਂ ਇੱਕ ਦਿਨ। ਇਹ ਤੇ ਰੋਜ਼ ਦਾ ਸਿਲਸਿਲਾ ਹੈ, ਇਹ ਤੇ ਹਰ ਇੱਕ ਨਾਲ ਘਟਦਾ ਹੈ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ, ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਮਹਾ ਸੁੱਖ ਦੇ ਸਮਾਂ ਖੋ ਜਾਂਦਾ ਹੈ। ਧਾਰਮਿਕ ਪੀੜਾ ਜਿਸ ਦਿਨ ਸ਼ੁਰੂ ਹੋ ਜਾਏ, ਸਮਝ ਲਓ ਅੱਜ ਤੋਂ ਮਨੁੱਖ ਧਾਰਮਿਕ ਹੋ ਗਿਆ। ਇਹਨੂੰ ਪਤਾ ਚੱਲ ਜਾਏਗਾ ਮੈਂ ਵਿਛੜਿਆ ਹੋਇਆ, ਸੁਰਤ ਟੁੱਟੀ ਹੋਈ। ਕਿਸ ਦਿਨ ਪਤਾ ਚੱਲੇਗਾ? ਜਪਦਿਆਂ ਜਪਦਿਆਂ ਜਿਸ ਦਿਨ ਮਨ ਥੋੜਾ ਸ਼ਬਦ ਦੇ ਨੇੜੇ ਚਲਾ ਜਾਏਗਾ, ਵਾਹਿਗੁਰੂ ਵਾਹਿਗੁਰੂ ਉਚਾਰਨ ਕਰੇਗਾ, ਮਨ ਜ਼ਰਾ ਨੇੜੇ ਚਲਾ ਜਾਏਗਾ, ਰਸ ਆ ਜਾਏਗਾ। ਜੁੜਿਆ ਤੇ ਹੈ ਨਹੀਂ, ਨੇੜੇ ਗਿਆ। ਉਹ ਰਸ ਇਸ ਨੂੰ ਤੜਪਾ ਕੇ ਰੱਖ ਦੇਗਾ, ਕਿਉਂਕਿ ਉਹ ਰਸ ਇੱਕ ਛਿਨ ਮਾਤਰ ਹੁੰਦਾ ਹੈ। ਇਸ ਤਰ੍ਹਾਂ ਦੇ ਮੈਨੂੰ ਹਜ਼ਾਰਾਂ ਮਿਲੇ ਨੇ ਸਾਰੀ ਦੁਨੀਆ 'ਚ, ਜਿਨ੍ਹਾਂ ਨੇ ਰਸ ਦੀ ਝਲਕ ਦੇਖੀ ਹੈ, ਇਹ ਖੇੜਾ ਦੇਖਿਆ। ਮੇਰੇ ਖਿਆਲ ਕੋਈ ਸ਼ਹਿਰ ਖਾਲੀ ਨਹੀਂ ਹੁੰਦਾ, ਹਰ ਸ਼ਹਿਰ 'ਚ ਇੱਕ ਦੋ ਰੂਹਾਂ ਹੁੰਦੀਆਂ, ਲੇਕਿਨ ਅਗਾਂਹ ਚੱਲ ਕੇ ਕੋਈ ਲੱਖਾਂ 'ਚ ਇੱਕ ਅੱਧਾ ਹੈ ਜਿਹੜਾ ਉਸ ਰਸ ਮਹਾਰਸ ਨੂੰ ਪ੍ਰਾਪਤ ਕਰਨ ਦੇ ਸਫਲ ਹੋ ਜਾਂਦਾ। ਉਹ ਹਰ ਸ਼ਹਿਰ ਵਿੱਚ ਨਹੀਂ ਹੈ। ਸਾਰ ਕਿਤਾਵਲੀ ਦਾ ਕਰਤਾ ਕਹਿੰਦਾ ਹੈ, ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪੁਰ ਮਾਹੈ। ਚੰਦਨ ਦਾ ਦਰਖਤ ਹਰ ਜੰਗਲ ਦੇ ਵਿੱਚ ਨਹੀਂ ਹੈ। ਸਾਰੀ ਦੁਨੀਆ 'ਚ ਘੁੰਮੋ, ਸਿਰਫ ਕਰਨਾਟਕ ਦੇ 'ਚ ਹੈ ਚੰਦਨ, ਹੋਰ ਕਿਧਰੇ ਵੀ ਨਹੀਂ। ਕੇਸਰ ਭਾਰਤ ਦੇ ਸਿਰਫ ਕਸ਼ਮੀਰ ਦੇ ਚ ਆਉਂਦਾ ਜਾਂ ਯੂਰਪ ਵਿੱਚ ਸਪੇਨ ਦੇ ਚ ਆਉਂਦਾ ਹੈ। ਸਾਰੀ ਦੁਨੀਆ 'ਚ ਕਿਧਰੇ ਵੀ ਕੇਸਰ ਨਹੀਂ ਹੋ। ਭਾਰਤ ਨੇ ਕੋਸ਼ਿਸ਼ ਕੀਤੀ ਕਸ਼ਮੀਰ ਦੇ ਬਾਕੀ ਇਲਾਕੇ 'ਚ ਵੀ ਕੇਸਰ ਬੋਣ ਦੀ, ਬਾਰਾਮੂਲਾ ਬੋਇਆ ਗਿਆ, ਦੋ ਚਾਰ ਜਗ੍ਹਾ ਤੇ ਹੋਰ ਬੂਟੇ ਲਾਏ ਗਏ, ਨਹੀਂ। ਇੱਕ ਛੋਟਾ ਜਿਹਾ ਇਲਾਕਾ ਹੈ, ਪੰਪੋਸ਼ ਕਹਿੰਦੇ ਨੇ ਉਸ ਨੂੰ, ਸ੍ਰੀਨਗਰ ਤੋਂ ਪਹਿਲੇ ਆਉਂਦਾ, ਤੇ ਕੋਈ ਸੌ ਏਕੜ ਦੇ ਕਰੀਬ ਜ਼ਮੀਨ ਹੋਵੇ, ਉੱਥੇ ਕੇਸਰ। ਬੜੀ ਕੋਸ਼ਿਸ਼ ਕੀਤੀ ਗਈ ਹੋਰ ਜਗ੍ਹਾ ਤੇ ਹੋ ਜਾਏ, ਬੜੀ ਮਿਹਨਤ ਕੀਤੀ ਗਈ, ਬੜੇ ਖਰਚੇ ਕੀਤੇ ਗਏ, ਨਹੀਂ ਹੋਇਆ।
ਯੂਰਪ ਦੇ ਹੋਰ ਮੁਲਕਾਂ ਨੇ ਵੀ ਕੋਸ਼ਿਸ਼ ਕੀਤੀ ਸਪੇਨ ਤੋਂ ਇਲਾਵਾ, ਮੇਰੇ ਪੜ੍ਹਨ ਚ ਆਇਆ, ਨਹੀਂ ਹੋਇਆ। ਸਾਰੀ ਦੁਨੀਆ ਦੇ ਚੰਦਨ ਸਿਰਫ ਕਰਨਾਟਕ ਦੇ ਚ ਆਉਂਦਾ, ਉੱਥੋਂ ਦੀ ਧਰਤੀ ਜੋ ਹੈ ਚੰਦਨ ਉਗਾਉਣ ਦੇ ਚ ਮੁਆਫਿਕ ਹੈ। ਠੀਕ, ਸਾਰੀ ਦੁਨੀਆ ਦੇ ਵਿੱਚ ਕੇਸਰ ਦੋ ਚਾਰ ਜਗ੍ਹਾ ਤੇ ਹੁੰਦਾ, ਹੋਰ ਕਿਧਰੇ ਵੀ ਨਹੀਂ। ਸਾਰ ਕਿਤਾਵਲੀ ਦਾ ਕਰਤਾ ਕਹਿੰਦਾ ਰੱਬ ਨਾਲ ਜੁੜੀ ਹੋਈ ਆਤਮਾ ਹਰ ਸ਼ਹਿਰ ਵਿੱਚ ਨਹੀਂ ਹੈ, ਹਰ ਮੁਲਕ ਵਿੱਚ ਨਹੀਂ ਹੈ। ਚੰਦਨ ਤਰਨਾ ਬਨ ਬਨ ਸਾਧਨਾ ਪੁਰ ਪੁਰ ਮਾਹਿ, ਸਾਧੂ ਹਰ ਸ਼ਹਿਰ ਵਿੱਚ ਨਹੀਂ ਹੈ, ਹਰ ਮੁਲਕ ਵਿੱਚ ਨਹੀਂ ਹੈ। ਜੋ ਜੁੜ ਗਿਆ ਹੈ ਉਹ ਹਰ ਜਗ੍ਹਾ ਨਹੀਂ ਹੈ, ਜੋ ਜੁੜਨ ਦੀ ਕੋਸ਼ਿਸ਼ ਕਰ ਰਹੇ ਨੇ ਉਹ ਹਰ ਜਗ੍ਹਾ ਨੇ। ਤੇ ਜਿਨ੍ਹਾਂ ਨੂੰ ਕਦੀ ਰਸ ਵੀ ਆ ਗਿਆ, ਕੋਈ ਝਲਕ ਵੀ ਮਿਲ ਗਈ ਹੈ, ਕਰੀਬਨ ਕਰੀਬਨ ਇਹ ਵੀ ਹਰ ਸ਼ਹਿਰ ਵਿੱਚ ਮਿਲ ਜਾਂਦੇ ਨੇ ਔਰ ਹਰ ਮਜ਼ਹਬ ਵਿੱਚ ਮਿਲ ਜਾਂਦੇ। ਮੈਂ ਇਸ ਤਰ੍ਹਾਂ ਦੇ ਪੁਰਸ਼ ਜੈਨੀਆਂ 'ਚ ਦੇਖੇ, ਹਿੰਦੂਆਂ 'ਚ ਦੇਖੇ, ਸਿੰਘਾਂ 'ਚ ਤੇ ਦੇਖੇ, ਬੇਸ਼ਤਰ ਥਾਵਾਂ ਤੇ ਮੁਸਲਮਾਨਾਂ 'ਚ ਦੇਖੇ। ਇੱਕ ਪਾਦਰੀ ਵੀ ਮੈਨੂੰ ਰੋਚੈਸਟਰ ਵਿੱਚ ਮਿਲਿਆ, ਇੰਗਲੈਂਡ, ਉਹਦੀ ਹਾਲਤ ਵੀ ਇਸ ਤਰ੍ਹਾਂ ਹੀ ਸੀ। ਝਲਕ ਮਿਲ ਗਈ ਸੀ, ਹੁਣ ਤੜਪ ਰਿਹਾ ਸੀ, ਫਿਰ ਹੋ ਗਏ, ਫਿਰ ਖੇਡ ਬਣੇ। ਕਿਸੇ ਦਿਨ ਰਸ ਬਣ ਗਿਆ ਸੀ, ਹੁਣ ਰੋਂਦਾ ਰਹਿੰਦਾ ਸੀ, ਤਸਬੀਹ ਫੇਰਦਾ ਸੀ, ਪ੍ਰੇਅਰ ਕਰਦਾ ਸੀ, ਸਭ ਕੁਝ ਕਰਦਾ ਸੀ ਆਪਣੇ ਢੰਗ ਨਾਲ। ਤੜਪਿਆ ਹੋਇਆ ਹਿਰਦਾ ਲੈ ਕੇ ਕਦੀ ਗੁਰਦੁਆਰੇ ਆਣ ਬੈਠਦਾ ਸੀ। ਅੰਬਾਲੇ ਕਿਧਰੇ ਪਿੱਛੇ ਰਿਹਾ ਸੀ ਜਦ ਅੰਗਰੇਜ਼ਾਂ ਦਾ ਰਾਜ ਆਉਂਦਾ ਸੀ, ਬਜ਼ੁਰਗ ਸੀ, ਮੈਂ ਪੁਰਾਣੀ ਗੱਲ ਕਰਦਾ ਪਿਆ, ਦਸ ਬਾਰਾਂ ਸਾਲ ਪੁਰਾਣੀ, ਅਜੇ ਵੀ ਹੈ ਰੋਚੈਸਟਰ ਵਿੱਚ। ਬਜ਼ੁਰਗ ਪਾਦਰੀ, ਚਰਚ ਉਸ ਦਾ ਆਪਣਾ ਹੈ, ਲੇਕਿਨ ਲਗਨ ਪੈਦਾ ਹੋ ਗਈ। ਲਗਨ ਕਦੋਂ ਪੈਦਾ ਹੋਈ? ਉਹਨੇ ਆਪ ਕਬੂਲਿਆ, ਕਿਸੇ ਇੱਕ ਦਿਨ ਝਲਕ ਮਿਲ ਗਈ ਸੀ। ਇਸ ਤਰ੍ਹਾਂ ਦੇ ਪੁਰਸ਼ ਵੀ ਹਰ ਸ਼ਹਿਰ ਵਿੱਚ ਹੁੰਦੇ ਨੇ ਔਰ ਪੂਰਨ ਤੌਰ ਤੇ ਜੁੜ ਗਏ, ਜਿਨ੍ਹਾਂ ਦੀ ਦੁਨੀਆ ਸਮਾਂ ਖੋ ਗਿਆ, ਹਰ ਸ਼ਹਿਰ ਵਿੱਚ ਨਹੀਂ ਹੁੰਦਾ, ਹਰ ਮੁਲਕ ਵਿੱਚ ਨਹੀਂ ਹੁੰਦਾ। ਚੰਦਨ ਤਰ ਨਾ ਬਨ ਬਨ ਸਾਧਨਾ ਪੁਰ ਪੁਰ ਮਾਹਿ। ਸੁੱਖ ਦੇ ਸਮਾਂ ਛੋਟਾ ਹੋ ਜਾਂਦਾ ਹੈ, ਸਮਾਧੀ ਦੇ ਸਮਾਂ ਖੋ ਜਾਂਦਾ ਹੈ। ਛੇ ਮਹੀਨੇ ਵੀ ਉਸ ਸਮਾਧੀ ਲੀਨ ਰਿਹਾ ਹੋਵੇ, ਉਸ ਨੂੰ ਇੰਜ ਲੱਗੇਗਾ ਜਿਵੇਂ ਇੱਕ ਮਿੰਟ। ਸੁੱਖ ਦੇ ਸਮਾਂ ਖੋ ਜਾਂਦਾ, ਆਨੰਦ ਦੇ ਸਮਾਂ ਖੋ ਜਾਂਦਾ, ਕਾਲ ਖੋ ਜਾਂਦਾ, ਅਕਾਲ ਪ੍ਰਗਟ ਹੋ ਜਾਂਦਾ। ਲੇਕਿਨ ਇਹ ਅਵਸਥਾ ਜਪ ਤੋਂ ਜੋ ਸ਼ੁਰੂ ਕਰੇਗਾ, ਇਹ ਪੜਾਅ ਉਸ ਨੂੰ ਨਸੀਬ ਹੋ ਸਕਦਾ। ਉਹ ਅਜੇ ਪੜਦਾ ਹੀ ਪਿਆ, ਕਰਮ ਕਾਂਡ ਦੇ ਚ ਹੈ, ਅਜੇ ਖਿਡੌਣਿਆਂ ਦੀ ਖੇਡ ਹੈ, ਅਜੇ ਬਾਲਗ ਨਹੀਂ ਹੋਇਆ, ਅਜੇ ਅਡਲਟ ਨਹੀਂ ਹੋਇਆ।
ਧਾਰਮਿਕ ਜਗਤ ਦੇ ਚ ਬਾਲਗ ਹੋ ਗਿਆ, ਇਹਨੇ ਜਪ ਸ਼ੁਰੂ ਕਰ ਦਿੱਤਾ। ਅਜੇ ਬੱਚਾ ਹੈ, ਧਾਰਮਿਕ ਜਗਤ ਦੇ ਜਨਮ ਹੈ ਇਸ ਦਾ, ਐਸਾ ਨਹੀਂ ਕਿ ਧਾਰਮਿਕ ਨਹੀਂ ਹੈ, ਜਨਮ ਹੋ ਗਿਆ, ਆਉਂਦਾ ਹੈ ਗੁਰਦੁਆਰੇ, ਕਰਦਾ ਹੈ ਪੂਜਾ ਪਾਠ, ਕਰਦਾ ਹੈ ਸੇਵਾ, ਸਭ ਕੁਝ ਕਰਦਾ ਹੈ, ਪਰ ਅਜੇ ਧਾਰਮਿਕ ਪੀੜਾ ਨਹੀਂ ਪੈਦਾ ਹੋਈ। ਅਜੇ ਦੁਨਿਆਵੀ ਪੀੜਾ ਲੈ ਕੇ ਹੀ ਗੁਰਦੁਆਰੇ ਆਉਂਦਾ ਹੈ। ਅਜੇ ਪਰਿਵਾਰ ਦੀ ਪੀੜਾ, ਸੰਸਾਰ ਦੀ ਪੀੜਾ, ਕਾਰੋਬਾਰ ਦੀ ਪੀੜਾ, ਇਹੀ ਕਰੀਬਨ ਕਰੀਬਨ ਇਹੀ ਮਿਲਦੇ ਨੇ ਸਾਰੀ ਦੁਨੀਆ। ਸੰਤ ਭਗਤ ਸਿੰਘ ਡਿਸਟ੍ਰਿਕਟ ਬੰਨੂ ਚ ਹੋਏ। ਉਹਨਾਂ ਨੇ ਬ੍ਰਹਮ ਗਿਆਨੀ ਆਤਮਾ ਸੀ, ਸੰਨ ਚੁਤਾਲੀ ਦੇ ਸਾਨੂੰ ਦੱਸ ਦਿੱਤਾ ਸੀ, ਚੰਗੀ ਤਰ੍ਹਾਂ ਯਾਦ ਹੈ, ਸਾਰਾ ਫਰੰਟੀਅਰ ਜਾਣਦਾ ਹੈ ਬਈ ਮੇਰਾ ਸਰੀਰ ਕੁਛ ਦਿਨ ਹੈ ਤੇ ਤੁਸੀਂ ਸਾਰੇ ਰਾਵੀ ਤੋਂ ਪਾਰ ਚਲੇ ਜਾਓ, ਮੈਨੂੰ ਖੂਨ ਦੀਆਂ ਨਦੀਆਂ ਵਗਦੀਆਂ ਹੋਈਆਂ ਦਿਖਾਈ ਦਿੰਦੀਆਂ। ਡਿਸਟ੍ਰਿਕਟ ਬੰਨੂ ਦੇ ਲੋਕ ਸੋਚਣ ਲੱਗ ਪਏ, ਹੱਦ ਹੋ ਗਈ, ਸਾਰੀ ਜ਼ਿੰਦਗੀ ਬੰਦਗੀ ਕਰਦੇ ਰਹੇ ਤੇ ਬੰਦਗੀ ਕਰਾਉਂਦੇ ਰਹੇ, ਤੇ ਹੁਣ ਬੁੱਢੇ ਹੋ ਗਏ ਨੇ, ਅਨਹੋਣੀਆਂ ਗੱਲਾਂ ਕਰ ਰਹੇ ਨੇ, ਕਹਿੰਦੇ ਰਾਵੀ ਤੋਂ ਪਾਰ ਚਲੇ ਗਏ। ਸਾਰੇ ਕਹਿਣ ਲੱਗੇ ਅਸੀਂ ਆਪਣੀ ਜ਼ਮੀਨ ਜਾਇਦਾਦ ਵਤਨ ਛੋੜ ਕੇ ਚਲੇ ਜਾਈਏ, ਕਿਸ ਤਰ੍ਹਾਂ ਚਲੇ ਜਾਈਏ? ਕਹਿਣ ਲੱਗੇ ਮੈਂ ਤੁਹਾਨੂੰ ਕਹਿ ਦਿੱਤਾ, ਮੈਨੂੰ ਠੀਕ ਨਹੀਂ ਦਿਖਾਈ ਦੇ ਰਿਹਾ, ਮੈਂ ਹੋਣਾ ਨਹੀਂ ਤੇ ਮੈਨੂੰ ਜੋ ਕੁਝ ਦਿਖਾਈ ਦੇ ਰਿਹਾ ਹੈ ਮੈਂ ਤੁਹਾਨੂੰ ਕਹਿ ਰਿਹਾ, ਰਾਵੀ ਤੋਂ ਪਾਰ ਚਲੇ ਜਾਓ, ਛੋੜ ਜਾਓ ਇਹ ਇਲਾਕਾ, ਵੇਚ ਦਿਓ ਆਪਣਾ ਸਾਜ਼ੋ ਸਮਾਨ। ਕਿਸੇ ਨੇ ਵੀ ਨਾ ਗੱਲ ਸੁਣੀ। ਸੰਨ ਸੈਂਤਾਲੀ ਵਿੱਚ ਕਰੀਬਨ ਕਰੀਬਨ ਅੱਸੀ ਫੀਸਦੀ ਆਬਾਦੀ ਡਿਸਟ੍ਰਿਕਟ ਬੰਨੂ ਦੀ ਕਤਲ ਹੋ ਗਈ। ਪਰਿਵਾਰਾਂ ਦੇ ਪਰਿਵਾਰ ਜ਼ਿੰਦਾ ਜਲ ਗਏ, ਬੜੀ ਤਬਾਹੀ ਹੋਈ, ਨੇਸਤੋ ਨਾਬੂਦ ਹੋਏ ਸਾਰੇ। ਇਸ ਤਰ੍ਹਾਂ ਦੀ ਉਹ ਆਤਮਾ ਸੀ। ਮੈਂ ਜੋ ਅਰਜ਼ ਕਰ ਰਿਹਾ ਉਹਨਾਂ ਦੀ ਖਾਸ ਗੱਲ, ਉਹਨਾਂ ਨੇ ਕਹਿ ਰੱਖਿਆ ਸੀ ਮੇਰੇ ਨਾਲ ਸਮਾਜਿਕ, ਕਾਰੋਬਾਰੀ, ਸਰੀਰਕ ਗੱਲ ਨਹੀਂ ਕਰਨੀ, ਮੈਂ ਸੁਣਨੀ ਨਹੀਂ ਤੇ ਕੋਈ ਕਰੇ ਵੀ ਨਾ, ਕਿਉਂਕਿ ਹਰ ਬੰਦੇ ਦੀ ਇਹੀ ਸਮੱਸਿਆ ਹੈ, ਹਰ ਬੰਦੇ ਦੀ ਇਹੀ ਸਮੱਸਿਆ ਹੈ। ਤੇ ਧਾਰਮਿਕ ਸਮੱਸਿਆ ਕਿਸੇ ਦੀ ਹੋਵੇ ਤਾਂ ਮੈਂ ਕਥਾ ਕਰਦਾ, ਸੁਣ ਲਿਆ ਕਰੋ, ਬਾਕੀ ਮੈਂ ਗੱਲ ਨਹੀਂ ਸੁਣਨੀ। ਕਿਉਂ? ਗੱਲ ਪਰਿਵਾਰਕ ਹੋਵੇਗੀ, ਗੱਲ ਕਾਰੋਬਾਰੀ ਹੋਵੇਗੀ, ਗੱਲ ਜਾਂ ਸਰੀਰਕ ਹੋਵੇਗੀ, ਇਸ ਤੋਂ ਇਲਾਵਾ ਹੋਰ ਕੀ ਹੋਵੇਗੀ, ਫਿਰ ਮੈਂ ਨਹੀਂ ਸੁਣਨੀ। ਕਹਿੰਦੇ ਕਿ ਜਿੰਨੇ ਚਿਰ ਤੱਕ ਮਨੁੱਖ ਜ਼ਿੰਦਾ ਹੈ ਕੁਛ ਨਾ ਕੁਛ ਤੇ ਹੋਵੇਗਾ। ਮੈਂ ਕੱਲ ਵੀ ਅਰਜ਼ ਕੀਤੀ ਸੀ, ਜਿਹੜੀ ਬੇੜੀ ਸਾਗਰ ਦੇ ਚ ਹੈ ਲਹਿਰਾਂ ਤੇ ਟਕਰਾਉਣਗੇ, ਜਿਹੜਾ ਮਨੁੱਖ ਸੰਸਾਰ ਦੇ ਚ ਹੈ ਕੋਈ ਨਾ ਕੋਈ ਸਮੱਸਿਆ ਤੇ ਟਕਰਾਏਗੀ।
ਲਹਿਰਾਂ ਤੋਂ ਬਿਨਾਂ ਸਾਗਰ ਨਹੀਂ ਆਉਂਦਾ, ਸਮੱਸਿਆਵਾਂ ਤੋਂ ਬਿਨਾਂ ਜ਼ਿੰਦਗੀ ਨਹੀਂ ਆਉਂਦੀ। ਕੁਛ ਨਾ ਕੁਛ ਹੋਵੇਗਾ, ਕੋਈ ਨਾ ਕੋਈ ਲਹਿਰ ਤੇ ਟਕਰਾਂਦੀ ਰਹੇਗੀ। ਸਿਆਣਪ ਇਹ ਹੈ, ਬੇੜੀ ਨੂੰ ਠੇਲਦੇ ਜਾਈਏ, ਲਹਿਰਾਂ ਆਪਣੇ ਆਪ ਕੱਟਦੀਆਂ ਜਾਣਗੀਆਂ, ਪਾਰ ਹੋ ਜਾਏਗੀ। ਨਾਮ ਜਪਦੇ ਜਾਈਏ। ਪਰਿਵਾਰਕ ਸਮੱਸਿਆ ਤੇ ਹੋਵੇ ਪਈ, ਕਾਰੋਬਾਰੀ ਸਮੱਸਿਆ ਤੇ ਹੋਵੇ ਪਈ, ਕਿਸ ਦੀ ਨਹੀਂ ਆਉਂਦੀ? ਬੜੇ ਬੜੇ ਅਵਤਾਰਾਂ ਦੀਆਂ ਵੀ ਸਮੱਸਿਆਵਾਂ ਸਨ। ਸਰੀਰਕ ਸਮੱਸਿਆ ਤੇ ਹੋਵੇ ਪਈ, ਸਰੀਰ ਤੇ ਹੈ ਹੀ ਰੋਗ, ਕੁਛ ਨਾ ਕੁਛ ਤੇ ਹੋਵੇਗਾ। ਜਿਹੜਾ ਦੁੱਖ ਦੀ ਵਿਆਖਿਆ ਕੀਤੀ ਹੈ ਨਾ ਮਹਾਤਮਾ ਬੁੱਧ ਨੇ, ਉਹ ਕਹਿੰਦੇ ਨੇ ਸਰੀਰ ਰੋਗ ਹੈ, ਮਨ ਸੋਗ ਹੈ। ਹੈਰਾਨਗੀ ਹੋਵੇਗੀ, ਜਿਹੜੇ ਤੰਦਰੁਸਤ ਬੰਦੇ ਨੇ ਉਹਨਾਂ ਨੂੰ ਕਿਸ ਤਰ੍ਹਾਂ ਮੰਨ ਲਈਏ ਰੋਗੀ? ਤਾਂ ਮਹਾਤਮਾ ਬੁੱਧ ਕਹਿੰਦੇ ਸਨ ਕਿ ਮਨੁੱਖ ਬੁੱਢਾ ਨਹੀਂ ਹੋ ਜਾਂਦਾ, ਬੁਢੇਪਾ ਇੱਕ ਖੁਦ ਰੋਗ ਹੈ। ਤੇ ਬੁਢੇਪੇ ਦੇ ਕੀਟਾਣੂ ਮਨੁੱਖ ਬੱਚੇ ਦੇ ਵਿੱਚ ਮੌਜੂਦ ਨੇ, ਬੱਚੇ ਨੇ ਬੁੱਢਾ ਹੋਣਾ, ਇਹ ਰੋਗ ਦੇ ਕੀਟਾਣੂ ਉਸ ਦੇ ਅੰਦਰ ਪਏ ਨੇ। ਅਗਰ ਸਰੀਰ ਰੋਗੀ ਨਹੀਂ ਤਾਂ ਮਰ ਕਿਸ ਤਰ੍ਹਾਂ ਜਾਂਦਾ, ਸਰੀਰ ਰੋਗੀ ਨਹੀਂ ਤਾਂ ਬੁੱਢਾ ਕਿਸ ਤਰ੍ਹਾਂ ਹੋ ਜਾਂਦਾ? ਫਿਰ ਸਤਿਗੁਰਾਂ ਦੀ ਬਾਣੀ ਕਹਿੰਦੀ ਹੈ, ਜੋ ਜੋ ਦੀਸੇ ਸੋ ਸੋ ਰੋਗੀ। ਸਰੀਰ ਰੋਗ ਹੈ ਤੇ ਮਨ ਮਨ ਸੋਗ ਹੈ। ਚਿੰਤਤ ਹੀ ਦੀਸੇ ਸਭ ਕੋਇ, ਸਾਰੇ ਹੀ ਚਿੰਤਾ ਕੋਈ, ਕੋਈ ਨਾ ਕੋਈ ਚਿੰਤਾ ਹੈ ਹਰ ਇੱਕ। ਕੋਈ ਐਸਾ ਮਨ ਨਹੀਂ ਜੋ ਸੋਗ ਨਾਲ ਭਰਿਆ ਹੋਇਆ ਨਾ ਹੋਵੇ, ਕੋਈ ਐਸਾ ਤਨ ਨਹੀਂ ਜੋ ਰੋਗ ਨਾਲ ਭਰਿਆ ਹੋਇਆ ਨਹੀਂ। ਜਿਸ ਦਿਨ ਇਸ ਦੀ ਸਮਝ ਆਉਂਦੀ ਹੈ, ਮਨੁੱਖ ਤਨ ਮਨ ਦੋਹਾਂ ਤੋਂ ਉੱਚਾ ਉੱਠਣ ਦੀ ਕੋਸ਼ਿਸ਼ ਕਰਦਾ ਹੈ। ਉਸੇ ਨੂੰ ਧਰਮ ਕਹਿੰਦੇ ਨੇ। ਔਰ ਧਾਰਮਿਕ ਪੀੜਾ ਉਸੇ ਦਿਨ ਪੈਦਾ ਹੁੰਦੀ ਹੈ ਜਿਸ ਦਿਨ ਤਨ ਤੇ ਮਨ ਰੋਗ ਦਿਖਾਈ ਦੇ ਜਾਏ। ਸੰਸਾਰ।